ਨਾ ਮੇਰੀ ਗੱਲ ਸੁਣ, ਹਜੇ ਇੱਥੇ ਹੀ ਖੜੀ ਐ ਤੂੰ ਹੈ?
ਮੰਮੀ, ਐਸ਼ ਵਾਸਤੇ ਕੁਝ ਬਣਾਉਣਾ ਸੀ ਖਾਣ ਨੂੰ, ਹੱਥ ਧੋਣੇ।
ਉਹ ਤਾਂ ਠੀਕ ਹੈ, ਬਣਾਉਣਾ ਹੀ ਹੈ ਤੈਂ। ਗੱਲ ਸੁਣ ਲੈ, ਸਾਰੀ ਮੈਨੂੰ ਰਸੋਈ ਸਾਫ਼ ਚਾਹੀਦੀ ਹੈ, ਸਾਰਾ ਖਾਣਾ ਪਕਾਉਣਾ ਤੈਂ ਹੈ, ਤੈਨੂੰ ਪਤਾ ਡੇਲੀ ਵਾਲਾ, ਮੈਨੂੰ ਰੋਜ਼ ਸਮਝਾਉਣ ਦੀ ਲੋੜ ਨਹੀਂ, ਠੀਕ ਹੈ? ਸਾਰੇ A to Z ਭਾਂਡੇ ਚਿਣਕੇ ਸਾਫ਼ ਕਰਕੇ, ਇਹ ਨਾ ਹੋਵੇ ਕੋਈ ਮੱਖੀ ਡਿੱਗ ਪਏ ਉੱਪਰ ਭਾਂਡਿਆਂ ਦੇ, ਕੱਪੜਾ ਕੁਪੜਾ ਦੇ ਦੀ ਇਹੋ ਜਿਹੀਆਂ ਬੇਸੁਲਡੀ। ਨਾਲੇ ਗੱਲ ਸੁਣ, ਇੱਥੇ ਹੱਥ ਤਾਂ ਧੋ ਲੈਣੀ ਹੈ, ਕਦੇ ਇਹਨੂੰ ਸਮਾਰ ਵੀ ਦਿਆ ਕਰ।
ਧੋ ਦਿੰਦੀ ਹਾਂ ਮੰਮੀ ਬਾਅਦ ਚੋਂ।
ਚੱਲ ਇੱਧਰ ਆ। ਨਹੀਂ ਇੱਧਰ ਆ, ਕਿੱਧਰ ਮੂੰਹ ਚੱਕਿਆ ਤੂੰ? ਗੱਲ ਸੁਣ ਮੇਰੀ।
ਹਾਂ ਮੰਮੀ।
ਉਹ ਤੈਨੂੰ ਕੰਮ ਕਿਹਾ ਸੀਗਾ ਕੱਪੜੇ ਧੋਣ ਵਾਸਤੇ।
ਉਹ ਮੰਮੀ, ਮੈਂ ਭੁੱਲ ਗਈ, ਹੁਣੀ ਧੋ ਦਿੰਦੀ ਹਾਂ।
ਓਹੋ, ਗੱਲ ਸੁਣ, ਸਾਰੇ ਇਕੱਠੇ ਕਰ ਲੈ ਕੱਪੜੇ। ਗੱਲ ਸੁਣ ਲੈ, ਕਿਤੇ ਇੱਕੇ ਵਾਰ ਚ ਨਾ ਕਿਤੇ ਤੋਹ ਕਰਦੀ ਭਿਉਂ ਲਈ ਉੱਥੇ, ਆਈ ਸਮਝ? ਨਾਲੇ ਗੱਲ ਸੁਣ ਲੈ, ਚਿੱਟੇ ਅੱਡ ਕੱਢ ਲਈ, ਰੰਗਦਾਰ ਅੱਡ ਕੱਢ ਲਈ।
ਹਾਂ ਮੰਮੀ, ਮੈਂ ਕਰਦੀ ਹਾਂ। ਜਿਹੜੇ ਮਸ਼ੀਨ ਵਾਲੇ ਨੇ ਉਹ ਅੱਡ ਕੱਢ ਲੈਣੇ ਆ, ਜਿਹੜੇ ਦੂਜੇ ਨੇ ਉਹ ਅੱਡ ਕੱਢ ਲੈਣੇ ਆ।
ਨਾ ਤੈਨੂੰ ਮਸ਼ੀਨ 'ਚ ਕਿਹਨੇ ਕਹਿਤਾ? ਹੱਥਾਂ ਨਾਲ ਧੋਣੇ ਆ ਕੱਪੜੇ, ਆਈ ਸਮਝ?
ਮੰਮੀ, ਜਦੋਂ ਘਰੇ ਮਸ਼ੀਨ ਹੈਗੀ ਆ ਫਿਰ ਮਸ਼ੀਨ 'ਚ ਧੋ ਲੈਂਦੀ ਹਾਂ।
ਕੋਈ ਲੋੜ ਨਹੀਂ, ਮਸ਼ੀਨ 'ਚ ਖਰਾਬ ਕਰ ਦੇਂਗੀ। ਤੈਨੂੰ ਅਕਲ ਨਹੀਂ, ਵਾਸਤਾ ਨਹੀਂ ਮਸ਼ੀਨ ਚਲਾਉਣ ਦੀ, ਹੱਥਾਂ ਨਾਲ ਧੋਣੇ ਹੈਗੇ। ਨਾਲੇ ਗੱਲ ਸੁਣ ਲੈ, ਨਾ ਉਹਨਾਂ ਤੇ ਬੁਰਸ਼ ਮਾਰਨਾ ਹੈਗਾ ਤੇ ਨਾ ਕੋਈ ਥਾਪਾ ਮਾਰਨਾ, ਹੱਥਾਂ ਨਾਲ ਚੰਗੀ ਤਰ੍ਹਾਂ ਪਿਆਰ ਨਾਲ ਧੋਈ। ਤੇ ਇੱਕ ਗੱਲ ਹੋਰ ਸੁਣ, ਐਸ਼ ਦੇ ਤੇ ਮੇਰੇ ਕੱਪੜੇ ਜਦੋਂ ਧੋਵੇਂਗੀ ਨਾ, ਉਦੋਂ ਮੈਨੂੰ ਬੁਲਾ ਲਈ, ਠੀਕ ਹੈ? ਹੁਣ ਮੈਂ ਘੰਟਾ ਆਰਾਮ ਕਰਦੀ ਆ, ਤੇ ਕੋਈ ਕੰਮ ਰਹਿਣਾ ਨਹੀਂ ਚਾਹੀਦਾ। ਤੇ ਇੱਧਰ ਉਹ ਹੀ ਨਾਲ ਮਟੋਲੇ ਕਰਦੀ ਫਿਰਦੀ ਰਹੀ।
ਮੰਮੀ।
ਤੇ ਮਸ਼ੀਨ ਨੂੰ ਤਾਂ ਹੱਥ ਨਾ ਲਾ ਬੈਠੀ, ਫਿਰ ਹੱਥ ਹੀ ਤੋੜੂ ਤੇਰੇ।
ਚੰਗਾ ਮੰਮੀ, ਮੈਂ ਐਸ਼ ਨੂੰ ਬੁਲਾ ਕੇ ਲਿਆਉਂਦੀ ਹਾਂ।
ਨੀ ਐਸ਼ ਨੂੰ ਕਿੱਧਰ ਬੁਲਾਉਣੀ ਐ ਤੂੰ? ਮੈਂ ਹੀ ਜਾਨੀ ਐਸ਼ ਕੋਲੇ।
ਨਹੀਂ ਮੰਮੀ, ਉਹਨੇ ਮੈਨੂੰ ਕਿਹਾ ਸੀਗਾ ਵੀ ਜਦੋਂ ਤੂੰ ਕੱਪੜੇ ਧੋਏਂਗੀ ਨਾ, ਮੈਨੂੰ ਵੀ ਸਿਖਾ ਦੀ, ਮੇਰੇ ਨਾਲ ਧਵਾ ਦੀ।
ਬਸ ਬਸ, ਐਸ਼ ਆ ਨਾ ਜਿਹੜੀ, ਉਹ ਐਸ਼ ਕਰਨ ਵਾਸਤੇ ਜੰਮੀ ਆ, ਕੰਮ ਕਰਨ ਵਾਸਤੇ ਤਾਂ ਤੂੰ ਆ। ਕੋਈ ਲੋੜ ਨਹੀਂ ਉਹਦੇ ਲਵੇ ਲੱਗਣ ਦੀ, ਸਮਝ ਗਈ ਨਾ? ਚੱਲ ਕੱਪੜੇ ਚੱਕ ਕੇ ਲਿਆ ਸਾਰੇ, ਬਹਾਨੇ ਵਾਲੇ ਆਉਂਦੇ ਆ ਤੈਨੂੰ।
ਆ ਲਓ ਜੀ, ਮੇਰੀ ਮੰਮੀ ਦੀ ਪਿਆਰੀ ਪਿਆਰੀ ਚਾਦਰ ਸਭ ਤੋਂ ਪਹਿਲਾਂ ਧੋ ਕੇ ਮੈਂ ਇਹ ਮਾਰ ਦਿੰਦੀ ਹਾਂ ਤੇ ਰੱਖ ਦਿੰਦੀ ਹਾਂ। ਬਸ ਇੱਕ ਆਹੀ ਤਾਂ ਨਿਸ਼ਾਨੀ ਆ ਮੇਰੀ ਮੰਮੀ ਦੀ ਮੇਰੇ ਕੋਲ। ਲਓ ਜੀ, ਹੋ ਗਈ ਤੈਅ।
ਨਾ ਆਹ ਕੀ ਕਰੀ ਜਾਂਦੀ ਹੈ? ਸਪੈਸ਼ਲੀ ਲੱਗੀ ਪਈ ਆ, ਕੀ ਹੈ ਇਹ?
ਮੰਮੀ, ਇਹ ਮੇਰੀ ਮੰਮੀ ਦੀ ਚਾਦਰ ਆ। ਮੇਰੇ ਪਾਪਾ ਦੱਸਦੇ ਹੁੰਦੇ ਆ, ਜਦੋਂ ਮੰਮੀ ਦਾ ਮਕਲਾਵਾ ਆਇਆ ਸੀ ਨਾ, ਇਹ ਉਹਨਾਂ ਦੇ ਉੱਤੇ ਲੈਤੀ ਹੋਈ ਸੀ। ਬਸ ਮੇਰੇ ਕੋਲ ਇਹੀ ਮੇਰੀ ਮਾਂ ਦੀ ਆਖਰੀ ਨਿਸ਼ਾਨੀ ਆ।
ਨੀ ਤੂੰ ਰਹਿਣ ਦੇ ਨਾ, ਮਰੇ ਖੱਪਿਆਂ ਦੇ ਕੱਪੜੇ ਵੀ ਤੂੰ ਵਿੱਚ ਧੋਣੀ ਹੈਗੀ ਹੈ? ਛੱਡ ਪਰਾਂ ਇਹਨੂੰ, ਲੱਗੀ ਪਈ ਹੈ ਕੇਰੀ। ਨਾ ਕਿਉਂ ਚੱਕੀ ਇਹ, ਮੈਨੂੰ ਐ ਨਹੀਂ ਸਮਝ ਆਉਂਦੀ ਕੀ ਲੱਗਿਆ ਸੀ ਇਹਨੂੰ ਜਿਹੜੀ ਧੋਣ ਬੈਠ ਗਈ।
ਮੰਮੀ, ਜਿਵੇਂ ਮੈਂ ਸਾਰੇ ਕੱਪੜੇ ਧੋਨੀ ਆ, ਐਵੇਂ ਹੀ ਮੈਂ ਇਹ ਚਾਦਰ ਧੋਨੀ ਆ। ਇਹ ਮੈਂ ਉੱਤੇ ਲੈਣੀ ਹੁੰਨੀ ਆ।
ਬਸ ਬਸ, ਰਹਿਣ ਦੇ, ਹੁਣ ਨਾ ਯਾਦ ਕਰਿਆ ਕਰ। ਨਾਲੇ ਸਾਡੇ ਕੱਪੜਿਆਂ 'ਚ ਵਿੱਚ ਜਾਣੀ ਨਹੀਂ ਚਾਹੀਦੀ, ਇਹਨੂੰ ਅੱਡ ਕਿਤੇ ਫੂਕ ਦੀ, ਸਮਝ ਆ ਗਈ? ਚੱਲ ਖੜੀ ਹੋ, ਕੱਪੜੇ ਧੋ ਲੈ। ਲੱਗੀ ਆ ਕੇਰੇ ਤੈਂ ਪ੍ਰੈਸਾਂ ਕਰਨ ਉਹਨੂੰ।
ਦੇਖ ਲੈ ਮਾਂ, ਇਸ ਘਰ 'ਚ ਮੈਨੂੰ ਇੰਨਾ ਵੀ ਹੱਕ ਨਹੀਂ ਹੈਗਾ ਕਿ ਮੈਂ ਤੇਰੀ ਨਿਸ਼ਾਨੀ ਰੱਖ ਲਾਂ। ਗੱਲ ਗੱਲ ਤੇ ਮੇਰੇ ਕੁੱਟ ਪੈਂਦੀ ਰਹਿੰਦੀ ਆ।
ਨਹੀਂ, ਹੋ ਜਾ ਖੜੀ ਹੁਣ, ਪਤਾ ਨੀ ਲੱਗਦਾ?
ਆਈ ਮੰਮੀ।
ਇਧਰ ਆ ਨੀ।
ਹਾਂ ਮੰਮੀ।
ਪਿੱਛੇ ਹੋ ਕੇ ਗੱਲ ਕਰ। ਗੱਲ ਸੁਣ ਲੈ, ਨਾਲੇ ਤਾਂ ਸਾਰੇ ਕੱਪੜੇ ਧੋ ਦੀ, ਨਾਲੇ ਸਫਾਈਆਂ ਕਰਦੀ, ਠੀਕ ਹੈ?
ਤੁਸੀਂ ਕਿੱਥੇ ਚੱਲੇ ਹੋ ਮੰਮੀ?
ਦੀਦੀ, ਅਸੀਂ ਤਾਂ ਮੂਵੀ ਦੇਖਣ ਚੱਲੇ ਆਂ।
ਮੰਮੀ, ਮੈਨੂੰ ਵੀ ਦਿਖਾ ਲਿਆਓ ਮੂਵੀ, ਮੈਂ ਕਦੇ ਨਹੀਂ ਦੇਖੀ ਹੈਗੀ।
ਬਸ ਬਸ, ਹੈਗੀ ਆ ਤੇਰੀ ਸ਼ਕਲ ਮੂਵੀ ਦੇਖਣ ਵਾਲੀ? ਆਪਦਾ ਘਰੇ ਹੀ ਕੰਮ ਕਰ ਲੈ, ਕੋਈ ਲੋੜ ਨਹੀਂ ਸਾਡੇ ਨਾਲ ਡਿੱਬਣ ਦੀ।
ਮੈਂ ਮੰਮੀ ਨਾਲ ਆਣੀ ਆ, ਮੈਨੂੰ ਵੀ ਲੈ ਜਾਓ।
ਮੰਮੀ, ਲੈ ਚੱਲਦੇ ਆ, ਕੋਈ ਨਹੀਂ।
ਨਹੀਂ ਨਹੀਂ, ਐਵੇਂ ਨਹੀਂ ਪੁੱਤ, ਐਸੇ ਇਹਨੂੰ ਨਾਲ ਰੱਖਣਾ ਆਏਗਾ ਆਪਾਂ, ਕੋਈ ਲੋੜ ਨਹੀਂ। ਨਾ ਘਰ ਦੇ ਕੰਮ ਕੌਣ ਕਰੂ, ਐ ਦੱਸੀ?
ਮੰਮੀ, ਮੈਂ ਨਾ ਸਾਰੇ ਕੰਮ ਇੱਕ ਚੁਟਕੀ 'ਚ ਨਿਬੇੜ ਦੂੰ, ਪਰ ਮੈਨੂੰ ਫਿਲਮ ਦਿਖਾ ਲਿਓ ਤੁਸੀਂ।
ਦੇਖ ਲਾ, ਹੁਣ ਤਾਂ ਇਹ ਚੁਟਕੀਆਂ 'ਚ ਹੀ ਨਿਬੇੜ ਦੂ ਕੰਮ, ਬਾਹਲੀ ਸਿਆਣੀ ਹੈ ਨਾ। ਨਾ ਉਹ ਕੰਮ ਕੌਣ ਕਰੂਗਾ? ਚੁਟਕੀਆਂ 'ਚ ਨਿਬੇੜ ਦੇਂਗੀ, ਕੋਈ ਲੋੜ ਨਹੀਂ ਹੈਗੀ ਸਾਡੇ ਨਾਲ ਜਾਣ ਦੀ। ਨਾਲੇ ਤੈਨੂੰ ਪਤਾ ਕੀ ਆਖਣਗੇ ਉੱਥੇ ਵੀ ਕੌਣ ਹੈ ਇਹ।
ਚਲੋ ਮੰਮੀ ਫਿਰ, ਦੀਦੀ ਕੋਈ ਨਾ, ਆਪਾਂ ਫੇਰ ਤੁਹਾਨੂੰ ਲੈ ਚੱਲਾਂਗੇ।
ਟਿਕਦੀ ਨਹੀਂ। ਚੱਲ ਚੱਲ, ਕੰਮ ਕਰ ਲੈ, ਇੱਥੇ ਮੂੰਹ ਚੱਕੀ ਖੜੀ ਐ, ਮੈਨੂੰ ਪਤਾ ਫਿਰ ਬਹਾਨਾ ਜਿਹਾ ਬਣਾ ਕੇ ਪੈ ਜਾਏਗੀ। ਚੱਲ।
ਮੰਮੀ।
ਆ ਜਾ ਪੁੱਤ, ਕਿਉਂ ਇਹਨੂੰ ਤੂੰ ਉਹ ਕਰਦੀ ਹੈਗੀ?
ਹੈਪੀ, ਹੈਪੀ, ਪਤਾ ਨਹੀਂ ਕਿੱਧਰ ਗਏ ਆ ਸਾਰੇ। ਹੈਪੀ,
ਵੀਰੇ, ਵੀਰੇ, ਕੀ ਹੋ ਗਿਆ ਇੱਥੇ? ਕੀ ਹੋ ਗਿਆ ਪੈਰ ਤੇ?
ਮੈਨੂੰ ਲੱਗਦਾ ਨਾ
ਕੀ ਹੋ ਗਿਆ ਵੀਰੇ?
ਠੂਹਾ ਲੜ ਗਿਆ।
ਠੂਹਾ ਲੜ ਗਿਆ? ਦੇਖਾਂ। ਹਾਏ ਵੀਰੇ, ਇਹ ਤਾਂ ਨੀਲਾ ਹੋ ਗਿਆ। ਤੂੰ ਵੀਰੇ ਘਰੇ ਆ ਗਿਆ, ਤੂੰ ਡਾਕਟਰ ਤੇ ਜਾਣਾ ਸੀ ਨਾ।
ਵੀਰੇ, ਤੂੰ ਡਾਕਟਰ ਦੇ ਚੱਲ ਮੇਰੇ ਨਾਲ, ਚੱਲ ਖੜਾ ਹੋ।
ਨਹੀਂ ਭੈਣੇ, ਮੈਂ ਡਾਕਟਰ ਦੇ ਨਹੀਂ ਜਾਣਾ।
ਕਹਿੰਦਾ ਡਾਕਟਰ ਦੇ ਨਹੀਂ ਜਾਣਾ? ਵੀਰੇ, ਤੂੰ ਉਹਦੀ ਹਾਲਤ ਤਾਂ ਦੇਖ ਲਾ।
ਤੈਨੂੰ ਪਤਾ ਨਾ, ਮੰਮੀ ਨੇ ਕਿਹਾ ਹੈਗਾ ਵੀ ਮੈਨੂੰ ਪੁੱਛੇ ਬਿਨਾਂ ਕਿਤੇ ਜਾਣਾ ਨਹੀਂ ਹੈਗਾ।
ਤੂੰ ਇੱਕ ਮਿੰਟ ਰੁਕ ਵੀਰੇ, ਮੈਂ ਨਾ ਅੰਬ ਦਾ ਅਚਾਰ ਲੈ ਕੇ ਆਉਣੀ ਆ, ਉਹ ਖੱਟਾ ਲਗਾ ਦੇਣੀ ਆ। ਇੱਕ ਮਿੰਟ ਰੁਕ।
ਹਾਏ ਹਾਏ ਓਏ ਰੱਬਾ, ਆਏ।
ਵੀਰੇ, ਇੱਕ ਮਿੰਟ ਰੁਕ, ਮੈਂ ਨਾ ਅਚਾਰ ਲਾਉਣੀ ਆ, ਠੀਕ ਹੋ ਜਾਊਗਾ। ਬਸ ਵੀਰੇ, ਬਸ ਰੱਖ, ਠੀਕ ਹੋ ਜਾਏਗਾ ਵੀਰੇ।
ਉਹ ਕੀ ਗੱਲ ਹੋ ਗਈ? ਕਿਉਂ ਰੌਲਾ ਪਾਇਆ ਹੋਇਆ ਹੈ?
ਪਾਪਾ, ਵੀਰੇ ਨੂੰ ਠੂਹੇ ਨੇ ਕੱਟ ਲਿਆ।
ਉਹ ਕੀ ਗੱਲ? ਓ ਹੋ ਹੋ, ਉਹ ਮੈਂ ਹੈ ਠੂਹੇ ਨੇ ਕੱਟ ਲਿਆ?
ਹਾਂ,
ਕਿੱਥੇ?
ਆ ਦੇਖ ਪਾਪਾ ਪੈਰ ਤੇ।
ਓ ਮੇਰੇ ਰੱਬਾ, ਓਏ ਤੁਹਾਨੂੰ ਅਕਲ ਕਿਉਂ ਨਹੀਂ? ਇਹਨੂੰ ਠੂਹੇ ਨੇ ਕੱਟ ਲਿਆ, ਇਹਨੂੰ ਡਾਕਟਰ ਦੇ ਲਿਜਾਂਦੇ, ਉਹ ਇਹਨੂੰ ਦਵਾਈਆਂ ਦਿੰਦਾ, ਟੀਕਾ ਲਾਉਂਦਾ, ਇਹਦਾ ਇਲਾਜ ਕਰਦਾ, ਤੁਸੀਂ ਚੱਕ ਕੇ ਘਰੇ ਲਿਆਏ।
ਪਰ
ਉਹ ਤੁਹਾਨੂੰ ਅਕਲ ਕਿਉਂ ਨਹੀਂ ਹੈ? ਨਹੀਂ,
ਪਾਪਾ, ਮੰਮੀ ਨੇ ਕਿਹਾ ਵੀ ਮੇਰੇ
ਉਹ ਕਿਹੜੀ ਮੰਮੀ? ਮੰਮੀ ਕਿੱਥੇ ਤੇਰੀ?
ਉਹ ਤਾਂ ਫਿਲਮ ਦੇਖਣ ਗਏ ਹੋਏ ਆ।
ਉਹ ਦਰ ਫਿਟੇ ਮੂੰਹ, ਘਰੇ ਮੁੰਡਾ ਮਰੀ ਜਾਂਦਾ, ਉਹਨੂੰ ਫਿਲਮ ਦੇਖਣ ਦੀ ਪਈ ਹੋਈ ਹੈ।
ਉਹ ਕੋਈ ਨਾ ਪਾਪਾ, ਮੈਂ ਠੀਕ ਹੈਗਾ।
ਉਹ ਠੀਕ ਕਿਹੜੇ ਪਾਸਿਓਂ ਯਾਰ? ਤੂੰ ਸਾਰਾ ਤੂੰ ਸੁੱਜਿਆ ਪਿਆ, ਮੂੰਹ ਤੇਰਾ ਇੰਨਾ ਹੋਇਆ ਪਿਆ, ਅੱਖਾਂ ਤੇਰੀਆਂ ਲਾਲ ਪੇਂਝੂ ਵਰਗੀਆਂ ਹੋਈਆਂ ਪਈਆਂ, ਜਾਨ ਤੇਰੀ ਨਿਕਲੀ ਜਾਂਦੀ ਹੈ, ਉੱਤੋਂ ਤੂੰ ਕਹਿੰਦਾ ਠੀਕ ਹੈ। ਲਓ ਇਹਨੂੰ ਡਾਕਟਰ ਦੇ ਲੈ ਕੇ ਚੱਲੀਏ।
ਪਰ ਪਾਪਾ, ਮੰਮੀ ਨੇ ਕਿਹਾ ਵੀ ਮੇਰੇ ਤੋਂ ਬਿਨਾਂ ਪੁੱਛੇ ਕਿਤੇ ਨਹੀਂ ਜਾਣਾ।
ਓਏ ਕਿਹੜੀ ਮੰਮੀ? ਉਹ ਬੇਅਕਲ ਔਰਤ, ਕਤੀੜ ਕਿਸੇ ਥਾਂ ਦੀ। ਉਹਨੂੰ ਕੀ ਪਤਾ ਹੈ? ਉਹਨੇ ਬੰਦਾ ਘਰੇ ਮਰਦਾ ਹੋਵੇ, ਮੰਮੀ ਨੂੰ ਉਡੀਕੀ ਜਾਈਏ।
ਵੀਰੇ ਖੜਾ ਹੋ, ਚੱਲ ਵੀਰੇ ਖੜਾ ਹੋ।
ਇਹ ਦੇਖ ਲਓ ਕਿੱਧਰ ਦੀ ਦਿਆਨਤਦਾਰੀ ਹੈ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਆਰਾਮ ਕਰ, ਇੱਕਦਮ ਨਹੀਂ ਉੱਠਣਾ। ਦੇਖੋ ਕਿ ਮੰਮੀ ਦਾ ਹੁਕਮ ਹੈ, ਕਿੱਧਰ ਦੀ ਦਿਆਨਤਦਾਰੀ ਹੈ ਇਹ? ਬੰਦਾ ਘਰੇ ਮਰਦਾ ਹੋਵੇ, ਮੰਮੀ ਦਾ ਹੁਕਮ ਚਾਹੀਦਾ। ਆਹਾ ਹਾ, ਇਹੋ ਜਿਹੀਆਂ ਮੰਮੀਆਂ ਘਰ ਘਰ ਜੰਮਣ ਤਾਂ ਕਿ ਸਾਰਾ ਸੰਸਾਰ ਤਰੱਕੀਆਂ ਕਰੇ। ਅੰਤ ਇਹੋ ਜਿਹੀ ਮੰਮੀ ਕਤੀੜ ਕਿਸੇ ਥਾਂ ਦੀ। ਕਿੱਥੇ ਆ ਉਹ?
ਪਤਾ ਨਹੀਂ, ਉਹ ਤਾਂ ਫਿਲਮ ਦੇਖਣ ਗਏ ਆ।
ਆ ਫਿਲਮ ਤੇ ਦਿਖਾਤੀ ਫਿਲਮ, ਆ ਘਰੇ ਦੇਖ ਕੇ ਮੁੰਡੇ ਦਾ ਹਾਲ ਹੋਇਆ ਪਿਆ, ਇਹਨਾਂ ਨੂੰ ਫਿਲਮਾਂ ਦੇਖਣ ਦੀ ਬਣੀ ਹੋਈ ਹੈ।
ਪਾਪਾ, ਫਿਰ ਇਹਨੂੰ ਆਪਾਂ ਡਾਕਟਰ ਦੇ ਲੈ ਜਾਂਦੇ।
ਆ ਚੱਲ ਚੱਲ ਚੱਲ, ਹਾਂ ਇਹਨੂੰ ਡਾਕਟਰ ਦੇ ਲਈ।
ਲੈ ਉਹ ਆ ਗਈ ਮੰਮੀ, ਮੰਮੀ ਆ ਗਈ।
ਕਤੀੜ ਉਹ ਨਹੀਂ ਕਿਤੇ ਪਾਸੇ ਦੀ, ਕਿਸੇ ਰੋਗ ਦੀ ਹੈ ਨਹੀਂ।
ਨਾ ਆਹ ਕੀ ਬੋਲੀ ਜਾਂਦੇ ਹੋ? ਨਾ ਮੈਨੂੰ ਐ ਦੱਸ, ਕਤੀੜ ਕਿਹਨੂੰ ਕਹੇਗਾ?
ਕਤੀੜ ਕਿਹਾ ਮੈਂ ਤੈਨੂੰ। ਤੈਨੂੰ ਲੱਗਦਾ ਇੱਥੇ ਹੋਰ ਕੋਈ ਖੜਾ ਜਿਹਨੂੰ ਕਤੀੜ ਕਿਹਾ ਜਾ ਸਕਦਾ ਹੋਵੇ? ਤੂੰ ਕਤੀੜ ਹੈ ਸਿਰੇ ਦੀ, ਸਿਰੇ ਦੀ, ਸਿਰੇ ਦੀ। ਪੁੱਛ ਕਿਉਂ?
ਨਾ ਕਿਉਂ ਐ ਵੀ ਦੱਸ ਦੇ ਫਿਰ।
ਉਹ ਮੁੰਡਾ ਮਰਨ ਵਾਲਾ ਪਿਆ, ਤੂੰ ਕਹਿੰਦੀ ਇਹ ਪਹਿਲਾਂ ਪ੍ਰੈਜ਼ੀਡੈਂਟਾ ਸਾਹਿਬ ਦੇ ਸਾਈਨ ਚਾਹੀਦੇ ਆ ਡਾਕਟਰ ਦੇ, ਫੇਰ ਜਾਊਗਾ। ਜਦੋਂ ਬੰਦਾ ਮਰ ਗਿਆ ਫੇਰ ਹਸਪਤਾਲ ਲਿਜਾਇਓ ਨਾ ਜਾਇਓ। ਕਿਸ ਤਰ੍ਹਾਂ ਦੀ ਔਰਤ ਹੈ ਤੂੰ? ਤੇਰੇ ਵਰਗੀਆਂ ਮਾਵਾਂ ਘਰ ਘਰ ਹੋਣ ਜਿਹੜੀਆਂ ਪਹਿਲਾਂ ਆਰਡਰ ਦੇਣ ਫੇਰ ਡਾਕਟਰ ਦੇ ਲਿਆਉਣ, ਤਾਂ ਕਿ ਕੋਈ ਦੁਨੀਆ ਤੇ ਬਚੇ ਹੀ ਨਾ। ਧੰਨੋ ਮਾਤਾ ਜੀ ਧੰਨੋ। ਕਿਉਂ ਨਹੀਂ ਜਾਣਾ ਤਾਂ ਡਾਕਟਰ ਦੇ, ਦੱਸ ਮੈਨੂੰ ਤੂੰ।
ਬਸ ਕਰ, ਬਸ ਕਰ, ਬਸ ਕਰ, ਬਥੇਰਾ ਬੋਲ ਲੈ। ਮੈਂ ਤਾਂ ਇਹਦੇ ਭਲੇ ਲਈ ਕਹਿਣੀ ਹੈਗੀ।
ਹਾਂ ਅੱਛਾ, ਬੰਦਾ ਮਰੀ ਜਾਂਦਾ ਹੈ, ਉਹਦਾ ਭਲਾ ਇਹਦੇ ਚ ਹੈ ਵੀ ਉਹਨੂੰ ਡਾਕਟਰ ਦੇ ਨਾਲ ਜਾਓ, ਨਹਿਰ ਛੱਡ ਦਿਓ, ਦਰ ਫਟੇ ਮੂੰਹ।
ਹਾਂ, ਉਹ ਗੱਲ ਤਾਂ ਸੁਣ ਲੈ ਪੂਰੀ, ਲੱਗਿਆ ਪਿਆ ਬੋਲਣਾ।
ਹਾਂ,
ਗੱਲ ਸੁਣ ਲੈ, ਇਹ ਉੱਥੇ ਜਾ ਕੇ ਜਰਦੇ ਦੀਆਂ ਪੁੜੀਆਂ ਨਾ ਲੈ ਆਵੇ, ਮੈਂ ਤਾਂ ਤਾਂ ਰੋਕਿਆ ਹੋਇਆਗਾ।
ਆਏ ਹਾਏ ਹਾਏ ਹਾਏ, ਉਹ ਮੇਰਾ ਰੱਬਾ, ਕਿੱਡਾ ਵੱਡਾ ਫਿਕਰ ਹੈ, ਫਿਕਰਾਂ 'ਚ ਅੱਧੀ ਹੋ ਗਈ, ਅੱਧੀ ਰਹਿ ਗਈ।
ਹਾਂ,
ਓਏ ਉਹਦੇ ਠੂਹਾਂ ਲੜਿਆ, ਉਹ ਘੜੀ ਪਲ ਦਾ ਮਹਿਮਾਨ ਹੈ, ਤੈਨੂੰ ਇਹ ਹੋਇਆ ਪਿਆ ਜਰਦਾ ਨਾ ਲੈ ਆਵੇ। ਜਰਦੇ ਦੀਆਂ ਪੁੜੀਆਂ ਬੀਬੀ ਜੀ ਡਾਕਟਰ ਦੀ ਦੁਕਾਨ ਤੋਂ ਨਹੀਂ ਮਿਲਦੀਆਂ, ਆਹ ਹੱਟਾਂ ਤੋਂ ਮਿਲਦੀਆਂ ਬੀੜੀਆਂ, ਜਰਦੇ ਦੀਆਂ ਪੁੜੀਆਂ, ਡਾਕਟਰ ਦੀਆਂ ਦਵਾਈਆਂ ਮਿਲਦੀਆਂ ਤੈਨੂੰ। ਨਾਲੇ ਇਹਨੇ ਇੱਕ ਵਾਰੀ ਨਹੀਂ ਹਜ਼ਾਰ ਵਾਰੀ ਇਹਦਾ ਨਾ ਜਰਦਾ ਨਾ ਬੀੜੀ ਦਾ ਕੋਈ ਨਸ਼ਾ ਕੱਖ ਨਹੀਂ ਕਰਦਾ। ਇਹ ਹੋਰ ਭੜੋਈਆ ਤੈਨੂੰ ਕੀ ਕਹੇ?
ਭੜੋਈਆ ਹੋਊ ਤੇਰਾ। ਆ ਕੀ ਲਫ਼ਜ਼ ਬੋਲੀ ਨਾ ਮੈਨੂੰ, ਸ਼ਰਮ ਮੰਨ ਮਾੜੀ ਮੋਟੀ।
ਹੋ ਕਾਹਦੀ ਸ਼ਰਮ ਮੰਨਾਂ ਮੈਂ? ਕਿਉਂ ਸ਼ਰਮ ਮੰਨਾਂ? ਮੁੰਡਾ ਮਰਨ ਵਾਲਾ ਪਿਆ, ਤੂੰ ਕਹੀ ਜਾਂਦੇ ਮੈਨੂੰ ਡੀਕੋ, ਫਿਰ ਮੈਂ ਡਾਕਟਰ ਦੇ ਭੇਜੂਗੀ।
ਕਹਾ ਨਾ ਕਹੂੰਗੀ ਮੈਂ ਤਾਂ।
ਕਿਉਂ?
ਨਾਲੇ ਗੱਲ ਸੁਣ, ਆ ਘਰ ਦਾ ਖਰਚਾ ਕੌਣ ਚਲਾਉਂਦਾ? ਮੈਂ ਹੀ ਚਲਾਉਣੀ ਹੈਗੀ, ਮੇਰੇ ਕੋਲ ਹੀ ਹੈ ਸਾਰਾ ਹਿਸਾਬ ਕਿਤਾਬ।
ਤੇ ਤੇਰੇ ਘਰੇ ਤਾਂ ਅਮਰੀਕਾ ਦੀ ਟ੍ਰੈਜਰੀ ਲੱਗੀ ਹੋਈ ਹੈ, ਇੱਥੇ ਡਾਲਰ ਛਪਦੇ ਐ, ਕਿੱਥੋਂ ਦਾ ਪੈਸਾ?
ਉਹ ਜੇ ਮੈਂ ਘਰ ਨਾ ਸੰਭਾਲਾਂ ਨਾ, ਹੁਰਲੋ ਉੱਡ ਜੂਗੀ ਹੁਰਲੋ।
ਅੱਛਾ, ਹੁਰਲੋ ਮਰੀਜ਼ਾਂ ਨੂੰ ਸੰਭਾਲਣ ਨਾਲ ਉੱਡ ਜੂਗੀ।
ਹਾਂ
ਆ ਟਾਪਲੈਸ ਜਿਹੜੇ ਪਾਈ ਫਿਰਦੇ ਹੋ, ਇਹਦੇ ਨਾਲ ਹੁਰਲੋ ਨਹੀਂ ਉੱਡਦੀ। ਕੁੜੀ ਦੇ ਪਵਾ ਰੱਖੇ, ਆਪਦੇ ਹੀ ਪਾ ਲੈ, ਪਿੰਡ 'ਚ ਘੁੰਮੋ ਟਾਪਲੈਸ ਪਾ ਕੇ, ਫੇਰ ਨਹੀਂ ਹੁਰਲੋ ਉੱਡਦੀ। ਨਹੀਂ ਤਾਂ ਇੱਥੇ ਹੁਰਲੋ ਉੱਡਦੀ ਹੈ। ਉਹ ਬੰਦਾ ਮਰੀ ਜਾਂਦਾ, ਉਹਦੇ ਨਾਲ ਹੁਰਲੋ ਉੱਡਦੀ ਹੈ, ਫਿਲਮਾਂ ਵੇਖਣ ਨਾਲ ਹੁਰਲੋ ਨਹੀਂ ਉੱਡਦੀ।
ਨਾ ਕੀ ਹੋਇਆ ਇਹਨੂੰ? ਚੰਗਾ ਭਲਾ ਤਾਂ ਪਿਆਗਾ, ਐਵੇਂ ਬੁੜਕੀ ਜਾਂਦਾ ਤੂੰ ਤਾਂ।
ਇਹ ਚੰਗਾ ਭਲਾ ਹੈ?
ਹਾਂ,
ਇਹਨੂੰ ਚੰਗਾ ਭਲਾ ਕਹਿੰਦੀ ਹੈ? ਜੇ ਇਹ ਚੰਗਾ ਭਲਾ ਹੈ ਤਾਂ ਮੈਨੂੰ ਤੇਰੀ ਗੱਲ ਕਹਿਣ ਦੇ ਉੱਤੇ ਸ਼ਰਮ ਆਉਂਦੀ ਹੈ, ਸ਼ਰਮ, ਮੈਨੂੰ ਸ਼ਰਮ ਆਉਂਦੀ ਹੈ ਕਿ ਤੂੰ ਇਹ ਗੱਲ ਕਹਿ ਰਹੀ ਹੈ ਚੰਗਾ ਭਲਾ, ਚੰਗਾ ਭਲਾ ਹੈ, ਇਹਦਾ ਹਾਲ ਚੰਗੇ ਭਲੇ ਵਾਲਾ। ਤੂੰ ਦੇਖ ਇਹਨੂੰ, ਇਹਦਾ ਠੂਹਾਂ ਲੜਿਆ ਹੋਇਆ ਹੈ।
ਮੰਮੀ, ਵੀਰੇ ਦੇ ਠੂਹਾਂ ਲੜ ਗਿਆ।
ਕੋਈ ਨਹੀਂ, ਕੋਈ ਗੱਲ ਨਹੀਂ, ਇੱਥੋਂ ਲਾ ਲਾਂਗੇ ਭੋਰਾ ਮਿੱਟੀ ਦਾ ਤੇਲ ਜਾ, ਉਹਦੇ ਨਾਲ ਹੀ ਹੋ ਜੂਗੀ ਗਾਇਬ।
ਹਾਂ, ਕਦੇ ਤੇਰੇ ਲੜਿਆ ਹੋਇਆ ਫੇਰ ਪਤਾ ਲੱਗੇ। ਗੱਲਾਂ ਕਰਨੀਆਂ ਬਹੁਤ।
ਤੂੰ ਲੜਾ ਮੇਰੇ, ਹਾਂ ਮੇਰੇ ਲੜਾ ਤੂੰ।
ਜਿੱਦੇ ਮੇਰਾ ਲੜਾਇਆ ਹੋਇਆ ਲੜ ਗਿਆ ਨਾ, ਫਿਰ ਦੂਜਾ ਸਾਹ ਨਹੀਂ ਆਉਣਾ ਆ ਘਰ ਦੇ ਵਿੱਚ। ਉਦੋਂ ਹੁਰਲੋ ਉੱਡੂਗੀ ਜਿੱਦੇ ਤੂੰ ਇਹ ਇਸ ਗੱਲ ਤੇ ਇਸ ਘਰ ਨੂੰ ਲਿਆ ਆਈ। ਸਮਝ ਗਈ ਤੂੰ? ਕਰ ਪਟਣਾ ਕਰ ਰੱਖੇ।